ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਤੇ ਆਓ ਕਰਦੇ ਹਾਂ ਵੀਰ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ। ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ ਵੀਰ।
ਬਾਈ ਜਾਦੂ ਹੈ ਜੀ।
ਤੇ ਵੀਰ ਜੀ, ਆਪਾਂ ਜਿਹੜੀ ਪਹਿਲਾਂ ਵੀਡੀਓ ਬਾਈ ਵਹਿ ਕੇ ਜਾਨਵਰ ਜੀ, ਤੇ ਆ ਜਿਹੜੀ ਆਪਾਂ ਵੈੜ ਵਿਕਾਊ ਕੀਤੀ, ਕੀ ਡਿਟੇਲ ਆ ਵੀਰੇ ਦੀ?
ਹਾਂ, ਲੈ ਕੇ ਜੀ। ਤੋਕੜ ਗੱਭਣਾ ਬਾਈ।
ਠੀਕ ਆ ਜੀ। ਕਿੰਨਾ ਟਾਈਮ ਦੀ ਗੱਭਣਾ ਬਾਈ ਇਹ?
ਸਾਢੇ ਤਿੰਨਾਂ ਮਹੀਨਿਆਂ ਦੀ ਬਾਈ।
ਚੈੱਕ ਪਾਸ ਆ ਬਾਈ?
ਚੈੱਕ ਕਰਾ ਕੇ ਲਿਆਂਦੀ ਬਾਈ।
ਦੁੱਧ ਕਿੰਨਾ ਬਾਈ ਥੱਲੇ ਇਹਦੇ?
ਦੁੱਧ ਬਾਈ ਉੱਥੇ ਦਸ ਕਿਲੋ ਲਿਆਏ ਸੀ ਆਪਾਂ, ਇੱਥੇ ਨੌ ਕਿਲੋ ਚਵਾਵਾਂਗੇ।
ਠੀਕ ਆ ਜੀ। ਅੱਛਾ ਵੀਰ,
ਹੁਣੇ ਲਾਈ ਹੋਈ ਆ ਵੀਰੇ ਬਸ।
ਠੀਕ ਹੈ, ਕੱਢ ਲਈਏ ਬਾਈ ਬਾਹਰ ਨੂੰ। ਦੋਸਤੋ, ਤੋਕੜ ਗੱਭਣ ਪੰਜਾਬ ਵਾਲੀ ਜਰਸੀ, ਕਦ ਦਰਮਿਆਨਾ ਹੀ ਆ, ਢਾਂਚਾ ਚੰਗਾ ਵਾ, ਥਣ ਬਹੁਤ ਸੋਹਣਾ ਵਾ। ਤੋਰ ਲਾ ਵੀਰ। ਕੱਦ ਕਾਠ ਨਿੱਗਰ ਨੁੱਗਰ ਬਹੁਤ ਆ, ਵਜਨ ਵੱਛੀ 'ਚ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਸੋਹਣੇ ਥਣ ਹਵਾਨੇ ਦੀ ਆ। ਹਜੇ ਬਾਈ ਕਹਿੰਦਾ ਹੁਣੇ ਲਾਈ ਹੋਈ ਆ, ਥੋੜਾ ਤਾਂ ਲੇਵਾ ਚੱਕ ਗਈ ਹੈਗੀ। ਤੇ ਵੀਡੀਓ ਬਣਾਉਣ ਸਮਾਂ ਨੋਟ ਕਰ ਲਓ, ਨੌ ਵੱਜ ਕੇ ਤੇ ਚਾਰ ਮਿੰਟ ਹੀ ਹੋਏ ਆ ਹਜੇ। ਸਵੇਰ ਦਾ ਵੇਲਾ ਹੈ, ਚੋਈ ਨੂੰ ਸਿਰਫ ਘੰਟਾ ਡੇਢ ਘੰਟੇ ਹੋਇਆ। ਵੀਰ ਕਹਿੰਦਾ ਹੁਣੇ ਪਾਸ ਕਰਕੇ ਲੈ ਕੇ ਆਏ ਆ। ਦੋਸਤੋ, ਸਾਢੇ ਤਿੰਨ ਮਹੀਨੇ ਚੈੱਕ ਪਾਸ ਆ, ਦਸ ਕਿਲੋ ਦੁੱਧ ਵੀਰ ਕਹਿੰਦਾ ਚੋਈ ਆ, ਆਪਾਂ ਨੌ ਕਿਲੋ ਤਾਂ ਆਪਾਂ ਚਵਾ ਕੇ ਦੇਵਾਂਗੇ।
ਠੰਡੀ ਸੀਲ ਬਹੁਤ ਆ। ਠੰਡੀ ਲੈ
ਬਦਾਮੀ ਰੰਗ ਦੀ ਜਰਸੀ, ਪਿਓਰ ਜਰਸੀ, ਬੋਦੀ ਵਾਲੇ ਵਹਿੜ, ਨਿੱਕਾ ਕੰਨ, ਥਣ ਬਹੁਤ ਸੋਹਣਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਠੰਡੀ ਸੀਲ ਦਾ ਕਰਮ ਵਾਲੀਆਂ ਹੁੰਦੀਆਂ ਹੀ ਬਹੁਤ ਆ ਬਾਈ।
ਠੰਡੀ ਪੂਰੀ ਆ ਜੀ।
ਚਾਰ ਹੀ ਥਾਣਾ, ਥਣਾ ਸਹਿ ਦੇਖ ਲਓ ਇੰਨਾ ਵਾ। ਬਾਈ ਕੀ ਮੁੱਲ ਕਰਦੇ ਜੀ ਇਹਦਾ?
ਪੰਤਾਲੀ ਹਜ਼ਾਰ ਕਰ ਦੇ।
ਵਿੱਚ ਮਾਣ ਤਾਣ ਜੀ?
ਹਾਂਜੀ, ਕਰ ਦਾਂਗੇ ਜੀ।
ਦੋਸਤੋ, ਪੰਤਾਲੀ ਹਜ਼ਾਰ ਬਾਈ ਮਾਨ ਮੁੱਲ ਕਰਦਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ, ਦਸ ਕਿਲੋ ਬਾਈਆਂ ਚੋ ਕੇ ਲਿਆਏ ਆ, ਨੌ ਕਿਲੋ ਆਪਾਂ ਚਵਾ ਦਿਆਂਗੇ। ਦੁੱਧ ਤਾਂ ਕਰਮ ਵਾਲੀਆਂ ਵਾਧੀਆਂ ਘਟਦੀਆਂ ਰਹਿੰਦੀਆਂ, ਕਿਉਂਕਿ ਜੀ ਜੀ ਖੁਰਾਕ ਹੋਊਗੀ ਦੁੱਧ ਉਹ 'ਚ ਦੇ ਜੂਗੀ। ਜੇ ਪਰ ਵੱਧ ਪਾ ਦੋਗੇ ਦੁੱਧ ਪਰ ਵੱਧ ਜੂਗੀ, ਜੇ ਤੂੜੀ ਤੇ ਬੰਨ੍ਹ ਦੋਗੇ ਫਿਰ ਦੁੱਧ ਦੇਣਾ ਵੀ ਨਹੀਂ ਇਹਨੇ। ਜਿਸ ਵੀ ਕਿਸੇ ਵੀਰ ਦੇ ਪਸੰਦ ਆਉਂਦੀ ਆ, ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ ਜੀ। ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਧੰਨਵਾਦ ਜੀ।